Yo yo Honey Singh, ਚਾਰ ਬੋਤਲ ਵੋਦਕਾ, ਕੰਮ ਮੇਰਾ ਰੋਜ਼ ਕਾ। ਤੇਰੀ ਭਰਾਵਾ ਕਲਿੱਪ ਸੁਣ ਕੇ ਹਟੇ ਆ, ਜਿਹਦੇ ਵਿੱਚ ਤੂੰ ਇਹ ਕਹਿ ਰਿਹਾ ਕਿ ਮੈਂ ਇਹਨਾਂ ਦੀਆਂ ਨਸਲਾਂ ਦੇ ਵਿੱਚ, ਲਿਖਣ ਵਾਲੇ ਨੇ ਲਿਖਿਆ, ਸਿੱਖਾਂ ਦੀਆਂ ਨਸਲਾਂ 'ਚ ਨਸ਼ਾ ਭਰ ਦੂੰ ਹਨੀ ਸਿੰਘ।
और चार बोतल वोडका पी के लिखा था ऑस्ट्रेलिया में। ऑस्ट्रेलिया में शाहरुख भाई के साथ टूर पे था मैं दो हज़ार तेरह में। मेरी कम्युनिटी, सिख कम्युनिटी ने प्रोटेस्ट करना शुरू किया कि हनी सिंह नहीं आएगा, ये गंदे गाने। रूम में आ गए शो के बाद, मैं कहा शराब पीते हैं। मैंने लैपटॉप
ਉਹ ਸਾਰੇ ਸੁਣੀ ਜਾਂਦੇ ਆ। ਇਸ ਮਸਲੇ ਤੇ ਹਨੀ ਸਿੰਘ, ਪਹਿਲਾਂ ਤਾਂ ਮੈਂ ਇਹ ਕਹੂੰਗਾ ਕਿ ਤੇਰਾ ਕੰਮ ਨਹੀਂਗਾ ਨਸ਼ਾ ਜਿਹੜਾ ਜਿਹੜਾ ਤੂੰ ਦੱਸ ਰਿਹਾ ਕਿ ਮੈਂ ਇਹਨਾਂ ਦੇ ਬੱਚਿਆਂ ਦੀ ਨਸ ਨਸ 'ਚ ਨਸ਼ਾ ਭਰ ਦੂੰਗਾ ਜਾਂ ਵੋਦਕਾ ਭਰ ਦੂੰਗਾ। ਉਹ ਕੰਮ ਤਾਂ ਸਾਡੀਆਂ ਏਜੰਸੀਆਂ, ਸਾਡੀਆਂ ਸਰਕਾਰਾਂ ਪਹਿਲਾਂ ਹੀ ਕਰ ਰਹੀਆਂ। ਅਫਸੋਸ ਇਸ ਗੱਲ ਦਾ ਕਿ ਜਦੋਂ ਕਲਾਕਾਰ ਨੂੰ ਸਾਡੇ ਪੰਜਾਬ ਦੇ ਲੋਕ ਉਦੋਂ ਮਾੜਾ ਕਹਿੰਦੇ ਆ ਜਦੋਂ ਇਹਨਾਂ ਦਾ ਰੂਪ ਕੋਈ ਨਾ ਕੋਈ ਸਾਹਮਣੇ ਆ ਜੇ। ਉਦੋਂ ਪਹਿਲਾਂ ਇਹ ਕਲਾਕਾਰਾਂ ਦੀਆਂ ਸਲਿੱਤਾਂ ਕਰਦੇ ਆ, ਕਲਾਕਾਰਾਂ ਨੂੰ ਹੱਥਾਂ ਤੇ ਚੱਕਦੇ ਆ। ਹੁਣ ਪੰਜਾਬ ਦਾ ਪੈਸਾ ਖਾ ਕੇ ਪੰਜਾਬੀ ਗਾਣੇ ਆਉਂਦੇ ਸੀ ਨਾ, ਉਹ ਜਿਵੇਂ ਉਹ ਤੂੰ ਮੇਰਾ ਬਾਈ ਮੈਂ ਤੇਰਾ ਬਾਈ, ਪੰਜਾਬ ਦੇ ਵਿੱਚ ਹੀ ਪੰਜਾਬੀਆਂ ਦੀਆਂ ਹੀ, ਪੰਜਾਬ ਦੇ ਵਿੱਚ ਆਪਦੀਆਂ ਫਿਲਮਾਂ ਚਲਾ ਕੇ, ਪੰਜਾਬ ਦਾ ਖਾ ਪੀ ਕੇ, ਪੰਜਾਬੀ ਗਾਣੇ ਗਾ ਕੇ ਤੇ ਆ ਪੰਜਾਬ ਤੋਂ ਪੈਸਾ ਕਮਾ ਕੇ ਅੱਜ ਪੰਜਾਬੀਆਂ ਦੀਆਂ ਹੀ ਨਿੰਦਿਆ ਕਰਨ ਤੇ ਲੱਗਿਆ ਹੋਇਆ। ਤੂੰ ਕੱਲਾ ਨਹੀਂਗਾ, ਬਹੁਤ ਸਾਰੇ ਆ। ਤੇ ਜੇ ਮੈਂ ਇਹ ਗੱਲ ਕਰਾਂ ਕਿ ਭਰਾਵਾ ਇਹ ਪੰਜਾਬ ਦੀਆਂ ਨਸਾਂ ਨਸਾਂ ਦੇ ਵਿੱਚ ਜਿਹੜਾ ਖੂਨ ਉਹ ਕਰਦਾ, ਜਿਹੜਾ ਤੂੰ ਨਸ਼ਾ ਭਰਦਾ ਨਾ, ਸਾਡੀਆਂ ਸਰਕਾਰਾਂ ਜੇਕਰ ਚੰਗੀਆਂ ਹੁੰਦੀਆਂ, ਤੇਰੇ ਵਰਗੇ ਕਲਾਕਾਰ, ਯਾਦ ਰੱਖ ਲਾ, ਕਦੇ ਨਸ਼ਾ ਕੱਲੇ ਸਿੱਖਾਂ ਦੀ ਕੀ, ਆਹ ਦੇਸ਼ ਦੀ ਜਿੰਨੀ ਆਬਾਦੀ ਆ, ਚਾਹੇ ਹਿੰਦੂ, ਮੁਸਲਮ, ਸਿੱਖ, ਈਸਾਈ ਆ, ਇਹ ਜਿੰਨੀਆਂ ਸਟੇਟਾਂ ਪੰਜਾ ਇਨ- ਇਹ ਆਪਣੇ ਦੇਸ਼ ਦੇ ਵਿੱਚ ਜਿੰਨੇ ਲੋਕ ਆ, ਉਹਨਾਂ ਦੀਆਂ ਨਸਲਾਂ ਦੇ ਵਿੱਚ, ਉਹਨਾਂ ਦੇ ਬੱਚਿਆਂ ਦੀਆਂ ਰਗ ਰਗ ਦੇ ਵਿੱਚ ਨਸ਼ਾ ਸਾਰੇ ਐਕਟਰ ਤੇ ਕਲਾਕਾਰ ਹੀ ਭਰ ਰਹੇ ਆ। ਯਾਦ ਰੱਖ ਲਓ ਗੱਲ, ਸਾਰੇ ਕਲਾਕਾਰ ਜਿੰਨੇ ਬਾਲੀਵੁੱਡ ਦੇ ਐਕਟਰ ਆ, ਮੈਂ ਸਾਰਿਆਂ ਨੂੰ ਨਹੀਂ ਆਂਹਦਾ, ਜਿਹੜੇ ਨਸ਼ਿਆਂ ਦੀ ਮਸ਼ਹੂਰੀ ਕਰਦੇ ਆ ਮੈਂ ਉਹਨਾਂ ਨੂੰ ਆਹਨਾ, ਔਰ ਸਿੱਖਾਂ ਦੇ ਨਾਂ ਤੇ ਸਾਰੇ ਦੇ ਸਾਰੇ ਪੈਸਾ ਕਮਾਉਂਦੇ ਆ, ਸਿੱਖਾਂ ਦੇ ਨਾਂ ਤੇ ਫਿਲਮਾਂ ਕੱਢਦੇ ਆ, ਚਾਹੇ ਉਹ ਅਕਸ਼ੇ ਕੁਮਾਰ ਹੋ ਜੇ, ਹੋਰ ਕਈ ਅਪ- ਮੈਂ ਸੁਣਿਆ ਆਪਣਾ ਜਿਹੜਾ ਅਜੇ ਦੇਵਗਾਨ ਹੋ ਜੇ ਜਾਂ ਹੋਰ ਜਿੰਨੇ, ਚਾਹੇ ਉਹ ਕੰਗਨਾ ਰਣੌਤ ਹੋ ਜੇ, ਭਾਵੇਂ ਇਹ ਸਿੱਖਾਂ ਨੂੰ ਭੰਡ ਕੇ ਹੀ ਫਿਲਮਾਂ ਬਣਾਉਂਦੀ ਆ, ਪਰ ਚਲਾਉਣਾ ਤਾਂ ਸਿੱਖਾਂ ਦੇ ਨਾਮ ਤੇ ਹੀ ਚ- ਚਾਹੁੰਦੀ ਆ ਨਾ। ਤੇ ਤੁਸੀਂ ਕਲਾਕਾਰ ਕਿੰਨਾ ਕੁ ਚਿਰ ਟਾਰਗੇਟ ਕਰਕੇ ਸਿੱਖਾਂ ਨੂੰ ਚੱਲਦੇ ਰਹੋਗੇ? ਏਜੰਸੀਆਂ ਦੇ ਅਸੀਂ ਟਾਰਗੇਟ, ਸਰਕਾਰਾਂ ਦੇ ਅਸੀਂ ਟਾਰਗੇਟ, ਕਲਾਕਾਰਾਂ ਦੇ ਅਸੀਂ ਟਾਰਗੇਟ। ਨਾਲੇ ਤਾਂ ਸਰਕਾਰਾਂ ਸਾਥੋਂ ਖਾਂਦੀਆਂ, ਨਾਲੇ ਕਲਾਕਾਰ ਸਾਥੋਂ ਖਾਂਦੇ ਆ, ਨਾਲੇ ਐਕਟਰ ਸਾਡੇ ਕੋਲੋਂ ਖਾਂਦੇ ਆ, ਤੇ ਸਾਡਾ ਹੀ ਬੁਰਾ ਮਨਾਉਣ ਦੇ ਵਿੱਚ ਹੋ ਗਏ ਆ। ਆਹ ਚਾਰ ਬੋਤਲ ਵੋ- ਜਿਹੜੀ ਵੋਦਕਾ, ਉਹ ਤਾਂ ਚੱਲ ਤੂੰ ਨਸਾਂ 'ਚ ਭਰਤੀ, ਹੁਣ ਤੇਰਾ ਵਿਰੋਧ ਵੀ ਕਰ ਲਾਂਗੇ।
ਤੇ ਪਰ ਜਿਹੜੇ ਆ ਐਡੀਆਂ ਐਡੀਆਂ ਸਰਿੰਜਾਂ ਪੰਜਾਬ ਦੇ ਨੌਜਵਾਨਾਂ ਦੇ ਆ ਬਾਹਾਂ ਦੇ ਵਿੱਚ ਘਸੋ ਰਹੀ ਆ, ਇਹ ਤਾਂ ਸਰਕਾਰ ਘਸੋ ਰਹੀ ਆ। ਤੈਨੂੰ ਵੀ ਮਾੜਾ ਕਹਿ ਦਾਂਗੇ, ਪਰ ਸਰਕਾਰ ਨੂੰ ਮਾੜਾ ਵੀ ਕਹਿਣਾ ਬਣਦਾ ਕਿ ਜੇਕਰ ਸਰਕਾਰ ਤੁਹਾਡੇ ਤੇ ਥੋੜੀ ਜਿਹੀ ਨਜ਼ਰ ਪਾਵੇ ਤਾਂ ਕਦੇ ਦੇਸ਼ ਦੇ ਵਿੱਚ ਨਸ਼ਾ ਆਵੇ ਹੀ ਨਾ। ਕੱਲਾ ਪੰਜਾਬ ਨਹੀਂ, ਮੈਂ ਦੇਸ਼ ਦੀ ਗੱਲ ਕਰ ਰਿਹਾ। ਨਸ਼ੇ ਸਾਰੇ ਫਿਲਮਾਂ ਚੋਂ ਮਸ਼ਹੂਰ ਹੋਏ, ਸਿਗਰਟਾਂ ਫਿਲਮਾਂ ਚੋਂ ਮਸ਼ਹੂਰ ਹੋਈਆਂ, ਬੀੜੀਆਂ ਪੁਰਾਣੇ ਐਕਟਰਾਂ ਨੇ ਮਸ਼ਹੂਰ ਕੀਤੀਆਂ, ਆ ਜਿਹੜਾ ਗਾਂਜਾ ਗੂੰਜਾ ਇਹ ਵੀ ਫਿਲਮਾਂ 'ਚ ਮਸ਼ਹੂਰ ਹੋਇਆ, ਸ਼ਰਾਬ ਫਿਲਮਾਂ 'ਚ ਮਸ਼ਹੂਰ ਹੋਈ, ਆ ਬਿਮਲ ਬੁੰਮਲ ਦੀਆਂ ਤਾਂ ਕਈ ਐਕਟਰ ਮਸ਼ਹੂਰੀਆਂ ਹੀ ਦੇਣ ਲੱਗ ਗਏ। ਜਾਂ ਤਾਂ ਆਪਦੇ ਉਹ ਬੱਚਿਆਂ ਨੂੰ ਖਵਾਇਆ ਕਰਨ ਜਾਂ ਉਹ ਆਪ ਖਾਇਆ ਕਰਨ, ਤੇ ਸਾਡੇ ਲੋਕਾਂ ਦਾ ਹੀ ਤੁਸੀਂ ਬੇੜਾ ਬਹਾਉਣ ਕਿਉਂ ਲੱਗੇ ਆ? ਤੁਸੀਂ ਇਹ ਗੱਲ ਯਾਦ ਰੱਖ ਲਓ, ਆਪਾਂ ਕਹਿ ਤਾਂ ਦਿੰਨੇ ਆ ਕਿ ਸਾਡੇ ਜਿਹੜੇ ਕਹਿ ਲਓ ਦੁਸ਼ਮਣ ਦੇਸ਼ ਦੇ, ਪਰ ਸਭ ਤੋਂ ਵੱਡੇ ਦੁਸ਼ਮਣ ਦੇਸ਼ ਦੇ ਵਿੱਚ ਤੁਸੀਂ ਬੈਠੇ ਆ, ਜਿਹੜੇ ਦੇਸ਼ ਦੇ ਲੋਕਾਂ ਨੂੰ ਨਸ਼ੇ ਦੀ ਲਤ ਲਾ ਕੇ ਦੂਜੀਆਂ ਜਿਹੜੀਆਂ ਸਾਡੀਆਂ ਵਿਰੋਧੀਆਂ ਧਿਰਾਂ ਦੇਸ਼ ਆ, ਉਹਨਾਂ ਨੂੰ ਤੁਸੀਂ ਸਾਡੇ ਸਿਰ ਤੇ ਬਿਠਾ ਰਹੇ ਆ। ਜੇ ਜਿੰਨਾ ਇਹ ਦੇਸ਼ ਨਸ਼ੇ ਦੀ ਲਤ 'ਚ ਲੱਗੂਗਾ, ਓਨਾ ਹੀ ਉਹਨਾਂ ਨੂੰ ਫਾਇਦਾ। ਫਿਰ ਇਹ ਯਾਦ ਰੱਖੋ, ਤੁਸੀਂ ਕੋਈ ਦੁਸ਼ਮਣਾਂ ਨਾਲੋਂ ਘੱਟ ਨਹੀਂ ਗੇ। ਕੇਂਦਰ ਦੇ ਵਿੱਚ ਮੰਤਰੀ ਸਿੱਖ ਬੈਠੇ ਆ, ਪਰ ਉਹ ਤੁਹਾਡੇ ਤੋਂ ਕੋਈ ਐਕਸ਼ਨ ਲੈਣਗੇ? ਕਦੇ ਨਹੀਂ ਐਕਸ਼ਨ ਲੈਂਦੇ, ਤੁਹਾਡਾ ਫਾਇਦਾ ਚੱਕਣਗੇ। ਕੇਂਦਰ ਦੇ ਵਿੱਚ, ਪੰਜਾਬ ਦੇ ਵਿੱਚ ਸਿੱਖ ਮੰਤਰੀ ਬੈਠੇ ਆ, ਉਹਨਾਂ ਨੇ ਤੁਹਾਡਾ ਕੱਖ ਨਹੀਂ ਕਰਨਾ, ਕਿਉਂਕਿ ਉਹਨਾਂ ਨੂੰ ਧਰਮ ਨਾਲ ਨਹੀਂ, ਉਹਨਾਂ ਨੂੰ ਲੋਕਾਂ ਨਾਲ ਨਹੀਂ, ਉਹਨਾਂ ਨੂੰ ਆਪਦੀ ਪਾਵਰ ਨਾਲ ਆ, ਉਹਨਾਂ ਨੂੰ ਪੈਸੇ ਨਾਲ ਆ, ਉਹਨਾਂ ਨੂੰ ਬਿਜ਼ਨਸਮੈਨਾਂ ਨਾਲ ਆ, ਉਹਨਾਂ ਨੂੰ ਪੰਜਾਬ ਤੇ ਦੇਸ਼ ਦੇ ਲੋਕਾਂ ਦੀ ਕੋਈ ਫਿਕਰ ਨਹੀਂ। ਹੁਣ ਦੇਸ਼ ਦੇ ਲੋਕੋ, ਤੁਸੀਂ ਬਹੁਤ ਸਾਰੇ ਐਕਟਰਾਂ ਨੂੰ, ਹੋਰ ਕਈ ਐਕਟਰਾਂ ਨੂੰ ਚੰਗਾ ਕਹਿੰਦੇ, ਉਹਨਾਂ ਦੇ ਫੈਨ ਬਣ ਜਾਂਦੇ ਆ। ਮੈਂ ਤੁਹਾਨੂੰ ਕਿੰਨੇ ਵਾਰੀ ਕਿਹਾ, ਇਹ ਤੁਹਾਡੇ ਹੀ ਸਿਰ ਤੇ ਸ਼ੋਅ ਲਾ ਕੇ ਤੁਹਾਡੇ ਜਿਹੜਾ ਤੁਸੀਂ ਇਹਨਾਂ ਨੂੰ ਆ ਪੰਜ ਸੱਤ ਲੱਖ ਰੁਪਈਆ ਦਿੰਨੇ ਆ ਸ਼ੋਅ ਲਾਉਣ ਦਾ, ਯੋ ਯੋ ਹਨੀ ਸਿੰਘ, ਚਾਰ ਬੋਤਲ ਵੋਦਕਾ, ਕਾਮ ਮੇਰਾ ਰੋਜ਼ ਕਾ, ਇਹਨਾਂ ਨੂੰ ਲੱਖਾਂ ਰੁਪਈਆ ਤੁਸੀਂ ਆਪਦੇ ਧੀ ਦੇ ਵਿਆਹ ਦੇ ਵਿੱਚ ਸੱਦ ਕੇ ਦਿੰਨੇ ਆ, ਆਪਦੇ ਮੁੰਡੇ ਦੇ ਵਿਆਹ ਦੇ ਵਿੱਚ ਸੱਦ ਕੇ ਦਿੰਨੇ ਆ। ਤੇ ਜੇਕਰ ਜੇਕਰ ਤੁਹਾਡੇ ਕੋਲ ਇੰਨਾ ਪੈਸਾ ਹੈਗਾ ਹੀ ਆ, ਤੇ ਉਹ ਛੇ ਸੱਤ ਲੱਖ ਰੁਪਈਆ ਕਿਸੇ ਗਰੀਬਾਂ ਨੂੰ ਕਮਰੇ ਕੁਮਰੇ ਪਵਾ ਦਿਓ। ਸੱਤ ਅੱਠ ਲੱਖ ਦੇ ਨਾਲ ਚਾਰ ਕਮਰੇ ਦਾ ਪਵਾ ਦੋਗੇ ਤੁਸੀਂ, ਜੇ ਦੋ ਦੋ ਲੱਖ ਦਾ ਵੀ ਪਵਾਓ। ਤੇ ਜੇਕਰ ਕਮਰੇ ਜੇਕਰ ਉਹਨਾਂ ਨੂੰ ਪੈਸੇ ਦੇਣ ਦੀ ਬਜਾਏ ਤੁਸੀਂ ਨਹੀਂ ਦੇਣਾ ਚਾਹੁੰਦੇ ਪੈਸੇ, ਨਹੀਂ ਤੁਹਾਡਾ ਦਿਲ ਮੰਨਦਾ, ਤੇ ਭਰਾਵੋ ਆਪਦੀ ਧੀ ਨੂੰ ਦਿਓ ਉਹ ਪੈਸਾ, ਆਪਦੇ ਜਵਾਈ ਭਾਈ ਨੂੰ ਕੰਮ ਚਲਾ ਕੇ ਦਿਓ, ਆਪਦੇ ਮੁੰਡੇ ਨੂੰ ਕੋਈ ਕੰਮ ਚਲਾ ਕੇ ਦਿਓ। ਜਦੋਂ ਚਾਹੇ ਮੈਂ ਪੰਜਾਬ ਦੀ ਗੱਲ ਕਰਦਾ, ਅਸੀਂ ਸਾਰੇ ਕਲਾਕਾਰਾਂ ਦੇ ਸ਼ੋਅ ਲਵਾਉਂਦੇ ਆ ਔਰ ਉਹ ਕਲਾਕਾਰਾਂ ਦੇ ਸ਼ੋਅ ਲਵਾਓ ਜਿਹੜੇ ਨਸ਼ਾ ਪ੍ਰਮੋਟ ਨਹੀਂ ਕਰਦੇ। ਉਹ ਕਲਾਕਾਰਾਂ ਦੇ ਸ਼ੋਅ ਲਾਓ ਜਿਹੜੇ ਪੰਜਾਬ ਦੇ ਲੋਕਾਂ ਦੀ ਗੱਲ ਕਰਦੇ ਆ। ਪੰਜਾਬ ਦੇ ਲੋਕਾਂ ਦੀ ਕੋਈ ਗੱਲ ਨਹੀਂ ਕਰ ਰਿਹਾ। ਔਰ ਜਿਹੜੇ ਦੇਸ਼ ਦੇ ਲੋਕ ਆ, ਹਰਿਆਣੇ ਦੇ ਲੋਕੋ ਸੁਣ ਲਓ, ਹਿਮਾਚਲ ਦੇ ਸੁਣ ਲਓ, ਜਿਨ੍ਹਾਂ ਨੂੰ ਪੰਜਾਬੀ ਆਉਂਦੀ ਆ, ਤੁਸੀਂ ਜਿਨ੍ਹਾਂ ਦੇ ਫੈਨ ਹੁੰਦੇ ਸੀ, ਜਿਨ੍ਹਾਂ ਪੁਰਾਣੇ ਐਕਟਰਾਂ ਦੇ, ਉਹਨਾਂ ਨੇ ਆ ਸਿਗਰਟਾਂ ਮਸ਼ਹੂਰ ਕੀਤੀਆਂ, ਬੀੜੀਆਂ ਮਸ਼ਹੂਰ ਕਰਤੀਆਂ, ਨਸ਼ਾ ਏ ਤੋਂ ਲੈ ਕੇ ਜ਼ੈਡ ਤੱਕ ਫਿਲਮਾਂ 'ਚ ਆਇਆ। ਸਭ ਤੋਂ ਪਹਿਲਾਂ ਯਾਦ ਰੱਖ ਲਓ, ਐਦੋਂ ਤੋਂ ਕੀ ਵੇਖੋ, ਤੁਹਾਡੇ ਕੋਲ ਕਈ ਕੈਮੀਕਲ ਜਿਹੜੇ ਪੀਂਦੇ ਆ ਜਿਹੜੇ ਐਕਟਰ, ਜਿਹੜੇ ਤੁਹਾਡੇ ਬੱਚਿਆਂ ਦੇ ਅੰਦਰ ਜਾ ਕੇ ਨਿੰਬੂ ਪਾਣੀ ਤਾਂ ਪੀਂਦੇ ਸੀ ਤੁਸੀਂ, ਚੰਗੇ ਸੀ, ਪਰ ਅੱਜ ਤੁਹਾਡੇ ਕੋਲੇ ਆ ਗਿਆ। ਮੈਂ ਨਾਂ ਨਹੀਂ ਲੈ ਰਿਹਾ ਉਹਨਾਂ ਚੀਜ਼ਾਂ ਦਾ, ਜਿਹੜਾ ਕੋਈ ਵੀਹ ਰੁਪਈਆਂ ਦਾ ਫਰਿੱਜ 'ਚ ਲੱਗਿਆ ਪਿਆ ਹੁੰਦਾ, ਅੱਸੀ ਰੁਪਈਆਂ ਦਾ ਫਰਿੱਜ 'ਚ ਲੱਗਿਆ ਪਿਆ ਹੁੰਦਾ, ਤੇ ਅੱਜ ਕੱਲ੍ਹ ਮਹਿਮਾਨਾਂ ਦੇ ਆਉਣ ਤੇ ਆਪਾਂ ਉਹੀ ਲਿਆ ਕੇ ਦਿੰਨੇ ਆ। ਆਪਾਂ ਚਾਹ ਨਹੀਂ ਪੀਂਦੇ, ਆਪਾਂ ਕਹਿ ਦਿੰਨੇ ਆ ਸ਼ੂਗਰ ਹੋ ਜੂਗੀ, ਤੇ ਉਹ ਕਈ ਸ਼ੂਗਰਾਂ ਵੱਧ ਪੈਂਦੀਆਂ ਉਹਦੇ 'ਚ, ਜਿਹੜੇ ਤੁਸੀਂ ਕਾਲੇ ਪੀਲੇ ਘਰੇ ਲਿਆ ਕੇ ਆਪਦੇ ਰਿਸ਼ਤੇਦਾਰਾਂ ਨੂੰ ਤੇ ਆਪਦੇ ਬੱਚਿਆਂ ਨੂੰ ਪਿਆਉਂਦੇ ਆ, ਉਹ ਵੀ ਬਿਮਾਰੀਆਂ ਦਾ ਘਰ ਆ। ਤੁਹਾਡੇ ਬੱਚਿਆਂ ਨੂੰ ਬਿਮਾਰੀਆਂ ਦੇਣ ਵਾਲੇ ਕਈ ਐਕਟਰ ਆ, ਕਈ ਕਲਾਕਾਰ ਆ। ਤੁਸੀਂ ਇਹਨਾਂ ਲੋਕਾਂ ਦਾ ਜਿੰਨਾ ਚਿਰ ਵਿਰੋਧ ਨਹੀਂ ਕਰਦੇ, ਜਿੰਨਾ ਚਿਰ ਇਹਨਾਂ ਲੋਕਾਂ ਦਾ ਬਾਈਕਾਟ ਨਹੀਂ ਕਰਦੇ, ਓਨਾ ਚਿਰ ਤੁਹਾਡੀ ਜ਼ਿੰਦਗੀ ਸਫਲ ਨਹੀਂ ਹੋ ਸਕਦੀ। ਜਿਹੜੇ ਤੁਹਾਡੇ ਦਾਦੇ ਪੜਦਾਦੇ ਸੀ, ਤੁਸੀਂ ਆਖ ਦਿੰਦੇ ਆ ਕਿ ਉਹਨਾਂ ਨੂੰ ਕੋਈ ਕੈਂਸਰ ਦੀ ਬਿਮਾਰੀ ਨਹੀਂ ਸੀ, ਉਹਨਾਂ ਨੂੰ ਕੋਈ ਸ਼ੂਗਰ ਦੀ ਬਿਮਾਰੀ ਨਹੀਂ ਸੀ, ਉਹ ਇਹ ਸਭ ਚੀਜ਼ਾਂ ਖਾਂਦੇ ਨਹੀਂ ਸੀਗੇ। ਉਹਨਾਂ ਵੇਲਿਆਂ ਦੇ ਵਿੱਚ ਇਹ ਚੀਜ਼ਾਂ ਦੀ ਮਸ਼ਹੂਰੀ ਹੁੰਦੀ ਨਹੀਂ ਸੀ। ਅੱਜ ਇਹਨਾਂ ਚੀਜ਼ਾਂ ਦੀ ਇਹੀ ਮਸ਼ਹੂਰੀ ਕਰਦੇ ਆ, ਇਹ ਪ੍ਰਮੋਟ ਕਰਦੇ ਆ। ਕਦੇ ਇਹਨਾਂ ਨੇ ਕੋਈ ਚੀਜ਼ ਪ੍ਰਮੋਟ ਕਰਤੀ, ਕਦੇ ਚਿੰਗਮ ਪ੍ਰਮੋਟ ਕਰਤੀ, ਕਦੇ ਇਹਨਾਂ ਨੇ ਕੋਈ ਟੋਫੀ ਪ੍ਰਮੋਟ ਕਰਤੀ, ਕਦੇ ਇਹਨਾਂ ਨੇ ਕੁਛ ਪ੍ਰਮੋਟ ਕਰਤਾ। ਜਿਹੜੀਆਂ ਚੀਜ਼ਾਂ ਸਾਡੇ ਖਾਣ ਪੀਣ ਵਿੱਚ ਹਾਨੀਕਾਰਕ ਆ, ਉਹ ਚੀਜ਼ਾਂ ਦਾ ਆਪੀ ਜਿਹੜਾ ਕਹਿ ਲਓ ਅਸੀਂ ਉਹ ਚੀਜ਼ਾਂ ਇਹਨਾਂ ਦੇ ਮਗਰ ਲੱਗ ਕੇ ਆਪਦੇ ਘਰੇ ਲਿਆਉਂਦੇ ਆ। ਤੇ ਹਨੀ ਸਿੰਘ ਨੇ ਤਾਂ ਸਿੱਧੇ ਤੌਰ ਤੇ ਕਹਿਤਾ ਕਿ ਮੈਨੂੰ ਗੁੱਸਾ ਸੀ, ਮੈਂ ਫਿਰ ਸੋਚਿਆ ਕਿ ਇਹਨਾਂ ਦੇ ਬੱਚਿਆਂ ਦੇ ਬੱਚੇ, ਛੋਟੇ ਛੋਟੇ ਬੱਚਿਆਂ ਦੀਆਂ ਨਸਾਂ 'ਚ ਚਾਰ ਬੋਤਲ ਵੋਦਕਾ ਭਰ ਦੂੰਗਾ। ਵੱਡੇ ਵੀਰ, ਤੇਰੇ ਕੋਈ ਲੋੜ ਨਹੀਂ ਵੋਦਕਾ ਭਰਨ ਦੀ। ਸਾਡੀਆਂ ਸਰਕਾਰਾਂ ਚੰਗੀਆਂ ਹੋਣ, ਪੰਜਾਬ ਦੇ ਵਿੱਚ ਸਿੱਖਾਂ ਦੇ ਮੰਤਰੀ ਬੈਠੇ ਆ, ਸਿੱਖਾਂ ਦੇ ਅਫਸਰ ਬੈਠੇ ਆ, ਸਿੱਖਾਂ ਦੇ ਤਗੜੇ ਤਗੜੇ ਰੈਂਕ ਤੇ ਬੰਦੇ ਬੈਠੇ ਆ। ਕੇਂਦਰ 'ਚ ਮੈਂ ਪਹਿਲਾਂ ਵੀ ਦੱਸ ਕੇ ਹਟਿਆ ਵੀ ਦੋ ਤਿੰਨ ਬੈਠੇ ਹੋਣਗੇ, ਪਰ ਉਹਨਾਂ ਨੇ ਤੁਹਾਨੂੰ ਕੁਛ ਨਹੀਂ ਕਹਿਣਾ ਕਿਉਂਕਿ ਉਹ ਕੁਰਸੀ ਤੇ ਚੱਲਦੇ ਆ। ਉਹ ਹੁਣ ਜਿਹੜੇ ਲੋਕ ਉਹ ਵੀ ਕੀ ਕਰਨ, ਕਿਉਂਕਿ ਲੋਕ ਤੁਹਾਡੇ ਵਰਗਿਆਂ ਦੇ ਫੈਨ ਹੋ ਜਾਂਦੇ ਆ, ਪਰ ਸ਼ਰਮ ਭਰਾ ਤੁਹਾਨੂੰ ਚਾਹੀਦੀ ਆ। ਜਿਹੜੇ ਪੰਜ ਸੌ ਬੰਦਿਆਂ ਦਾ, ਜਿਹਨੇ ਪੰਜ ਸੌ ਬੰਦਿਆਂ ਦਾ ਵਿਰੋਧ ਤਾਂ ਤੂੰ ਵੇਖ ਲਿਆ ਤੇ ਤੂੰ ਕਿਹਾ ਮੈਂ ਵੋਦਕਾ ਇਹਨਾਂ ਦੀ ਨਸਲ 'ਚ ਭਰ ਦੂੰਗਾ। ਗਾਣੇ ਅੱਗੇ ਵੀ ਆਈ ਜਾਂਦੇ ਆ, ਗਾਣੇ ਪਹਿਲਾਂ ਕਿਹੜੇ ਨਹੀਂ ਆਏ? ਘਰ ਦੀ ਸ਼ਰਾਬ ਹੋਵੇ, ਮੂਲੀ ਨਾਲ ਗੰਢਾ ਹੋਵੇ, ਗੰਢੇ ਨਾਲ ਆਹ ਹੋਵੇ, ਗਾਣੇ ਤਾਂ ਪਹਿਲਾਂ ਵੀ ਆਏ ਆ, ਉਹ ਵੀ ਨਸ਼ਾ ਹੀ ਸੀ, ਉਹ ਵੀ ਸਾਡੇ ਪੰਜਾਬੀਆਂ ਦੇ ਮੂੰਹ ਤੇ ਚੜ੍ਹਾਈ ਗਏ ਆ। ਗਾਣੇ ਤਾਂ ਸਭ ਨੇ ਗਾਏ ਆ, ਪਰ ਤੂੰ ਕਹਿ ਤਾ, ਤੇਰਾ ਇਹ ਕਸੂਰ ਆ। ਹੋ ਸਕਦਾ ਅਗਲੇ ਨੇ ਨਹੀਂ ਕਿਹਾ, ਬੜੇ ਗਾਣੇ ਨਸ਼ਿਆਂ ਤੇ ਗਾ ਰਹੇ ਆ, ਪਰ ਉਹ ਨਸ਼ੇ ਸਾਡੇ ਕੋਈ ਗੱਲ ਨਹੀਂ, ਜਿਵੇਂ ਕੋਕ ਚ ਮਿਲਾ ਕੇ ਮੁੰਡਾ ਪੀਵੇ ਵਿਸਕੀ, ਇਹ ਗਾਣਿਆਂ ਨੂੰ ਪ੍ਰਮੋਟ, ਇਹ ਨਸ਼ਿਆਂ ਨੂੰ ਪ੍ਰਮੋਟ ਕਿਤੇ ਨਾ ਕਿਤੇ ਕੀਤਾ ਜਾਂਦਾ। ਤੇ ਇੱਕ ਚਿੱਟੀ ਨੀ ਤੇਰੇ ਲਈ ਚਿੱਟਾ ਛੱਡਤਾ, ਵੇਖੀ ਫੇਰ ਨਾ ਚਿੱਟੇ ਤੇ ਲਾ ਦੀਂ ਪੁੱਤ ਜੱਟ ਦਾ। ਕੀ ਪਤਾ ਕਿੰਨਿਆਂ ਨੇ ਗਾਣਾ ਸੁਣਿਆ ਤੇ ਕਿੰਨੇ ਕੁ ਚਿੱਟੇ ਤੇ ਲੱਗ ਗਏ, ਉਹ ਤਾਂ ਲੋਕ ਵੇਖਣ ਜਿਹੜੇ ਤੁਹਾਡੇ ਮਗਰ ਲੱਗਦੇ ਆ। ਮੈਂ ਪੰਜਾਬ ਦੇ ਲੋਕੋ ਤੁਹਾਨੂੰ ਇਹ ਬੇਨਤੀ ਕਰਦਾ, ਇੱਕ ਤਾਂ ਮੰਤਰੀ ਵੀ ਲੱਗੇ ਪਏ ਆ ਤੁਹਾਡੇ ਬੱਚਿਆਂ ਦਾ ਬੇੜਾ ਗਰਕ ਕਰਨ, ਕਲਾਕਾਰਾਂ ਦੇ ਪਿੱਛੇ ਤੁਸੀਂ ਭੱਜਦੇ ਆ, ਕਲਾਕਾਰ ਵੀ ਤੁਹਾਡਾ ਬੇੜਾ ਗਰਕ ਕਰਨ ਨੂੰ ਲੱਗੇ ਹੋਏ ਆ। ਜਿੰਨੇ ਕਲਾਕਾਰ ਤੁਹਾਡੇ ਸਿਰ ਤੋਂ ਪੈਸਾ ਕਮਾ ਕੇ ਗਏ ਆ, ਕੋਈ ਤਾਂ ਭਲਾ ਹੋਵੇ, ਜਦੋਂ ਹੜ੍ਹ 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 ਆ ਜਾਂਦੇ ਆ ਜਾਂ ਕੋਈ ਹੜ੍ਹ ਪੀੜਤਾਂ ਦੇ ਨਾਲ ਘਰ ਕਈ ਬੇਕਾਰ ਹੋ ਜਾਂਦੇ ਆ ਜਾਂ ਕੋਈ ਬਿਮਾਰੀ ਆ ਜਾਂਦੀ ਆ, ਭਾਵੇਂ ਕੋਈ ਕਲਾਕਾਰ ਤੁਹਾਡੇ ਨਾਲ ਖੜ੍ਹਾ ਹੋਵੇ, ਪਰ ਤੁਹਾਡੇ ਨਾਲ ਉਂਝ ਕੋਈ ਖੜਦਾ ਨਹੀਂਗਾ। ਮੈਂ ਸਾਰੇ ਕਲਾਕਾਰਾਂ ਨੂੰ ਨਹੀਂ ਕਹਿ ਰਿਹਾ, ਪਰ ਬਹੁਤ ਸਾਰੇ ਕਲਾਕਾਰ ਚੰਗੇ ਵੀ ਆ ਜਿਹੜੇ ਚੰਗਾ ਗਾ ਰਹੇ ਆ। ਪਰ ਇੱਥੋਂ ਹਨੀ ਸਿੰਘ ਸ਼ਰਮ ਤੇ ਇਹ ਚਾਹੀਦੀ ਆ ਕਿ ਜਿਹੜੇ ਲੋਕਾਂ ਦਾ ਖਾ ਕੇ, ਜਿਹੜੇ ਲੋਕਾਂ ਨੇ ਤੈਨੂੰ ਬਾਲੀਵੁੱਡ 'ਚ ਪਹੁੰਚਾਤਾ ਹੋਵੇ, ਉਹਨਾਂ ਲੋਕਾਂ ਦਾ ਤੁਸੀਂ ਅੱਜ ਘਾਣ ਕਰਨ ਤੇ ਲੱਗੇ ਹੋਏ ਆ। ਤੇ ਜਿਹੜਾ ਲੋਕਾਂ ਦਾ ਘਾਣ ਕਰੇ ਨਾ, ਜਿਹੜਾ ਤੇਰਾ ਨਾਂ ਵੀ ਹਨੀ ਸਿੰਘ ਆ ਤੇ ਉਹ ਵੀ ਸਿੱਖਾਂ 'ਚ ਹੀ ਆ ਗਿਆ, ਉਹ ਕਿਹੜਾ ਪਾਸੇ ਆ ਗਿਆ ਕਿ ਵੈਸੇ ਹੀ ਲਾਇਆ ਚੱਕ ਕੇ ਲੋਗੋ ਹੀ ਲਾਇਆ? ਇਹ ਲੋਗੋ ਨਹੀਂਗਾ, ਪਤਾ ਕਰ ਲਈਂ ਮੇਰਾ ਭਰਾ, ਕੋਈ ਗੱਲ ਨਹੀਂ, ਪਰ ਇਹ ਗੱਲਾਂ ਗਲਤ ਆ। ਔਰ ਰਹੀ ਗੱਲ ਸਾਡੇ ਪੰਜਾਬ ਜਿਹੜੀ ਤੁਸੀਂ ਸਿੱਖ ਕਮਿਊਨਿਟੀ ਕਹਿ ਦਿੰਦੇ ਆ, ਕੋਈ ਗੱਲ ਨਹੀਂ, ਕੰਗਨਾ ਰਣੌਤ ਬਹੁਤ ਬੋਲਦੀ ਆ, ਜੇ ਤੂੰ ਬੋਲ ਲਿਆ ਤੇ ਕੋਈ ਸਾਨੂੰ ਹਾਨੀ ਨਹੀਂ ਪਹੁੰਚਣ ਲੱਗੀ, ਪਰ ਸਾਡੇ ਦਿਲਾਂ ਤੇ ਠੇਸ ਜ਼ਰੂਰ ਪਹੁੰਚ ਜਾਂਦੀ ਆ। ਇਹ ਮੇਰਾ ਵੀਰ ਆ, ਜਿੰਨਾ ਘਾਹ ਖੜ੍ਹਾ ਨਾ ਆ, ਨਰੇਗਾ ਵਾਲੇ ਘਾਹ ਸਾਰਾ ਪੱਟ ਕੇ ਗਏ ਆ ਇੱਥੋਂ, ਬਹੁਤ ਸਾਰਾ ਘਾਹ ਸੀ। ਇਹ ਜਿੰਨਾ ਘਾਹ ਪੱਟ ਗਏ ਨਾ, ਦੂਜੇ ਤੀਜੇ ਦਿਨ ਓਨਾ ਹੀ ਹੋ ਜਾਂਦਾ, ਦੂਜੇ ਤੀਜੇ ਦਿਨ ਓਨਾ ਹੀ ਹੋ ਜਾਂਦਾ। ਇਸੇ ਤਰ੍ਹਾਂ ਪੰਜਾਬੀਆਂ ਦੀ ਨਸਲ ਆ, ਇਸੇ ਤਰ੍ਹਾਂ ਸਿੱਖਾਂ ਦੀ ਨਸਲ ਆ, ਇਹਨੂੰ ਜਿੰਨਾ ਪੱਟੋਗੇ ਓਨੇ ਆਉਂਦੇ ਆ। ਸਾਡੇ ਠੀਕ ਆ, ਸਾਡੀਆਂ ਸਰਕਾਰਾਂ ਮਾੜੀਆਂ, ਸਾਡੇ ਅੱਜ ਪੰਜਾਬ ਦੇ ਨੌਜਵਾਨ, ਸਿੱਖਾਂ ਦੇ ਨੌਜਵਾਨ, ਇਹ ਤਾਂ ਸਾਰਿਆਂ ਦੇ ਲੱਗੇ ਪਏ ਆ, ਹਿੰਦੂ, ਮੁਸਲਮ, ਸਿੱਖ, ਈਸਾਈ ਸਾਰਿਆਂ ਦੇ ਨਸ਼ੇ 'ਚ ਲੱਗੇ ਪਏ ਆ। ਪਰ ਪੰਜਾਬ ਦੇ ਵਿੱਚ ਯੋਧੇ ਵੀ ਬਹੁਤ ਬੈਠੇ ਆ ਜਿਹੜੇ ਇਹਨਾਂ ਸਿਆਸਤਾਂ ਦੇ ਮੈਂ ਪੂਰਾ ਮੈਂ ਕਹਿੰਦਾ ਵਿਰੋਧ ਦੇ ਵਿੱਚ ਖੜ੍ਹਨ ਵਾਲੇ ਆ, ਐ ਝੰਡਾ ਗੱਡ ਦਿੰਦੇ ਇਹਨਾਂ ਦੇ ਵਿਰੋਧ ਦੇ ਵਿੱਚ। ਉਹ ਗੱਲ ਵੱਖਰੀ ਆ ਕਿ ਵਿਰੋਧ 'ਚ ਖੜ੍ਹਨ ਵਾਲਿਆਂ ਦੇ ਹੱਥ 'ਚ ਕੋਈ ਪਾਵਰ ਨਹੀਂ ਹੁੰਦੀ। ਪਾਵਰ ਵੀ ਜਿਹੜੇ ਪੰਜਾਬ ਦੇ ਲੋਕ ਉਹਨਾਂ ਨੂੰ ਦਿੰਦੇ ਆ ਜਿਹੜੇ ਇਹਨਾਂ ਦਾ ਬੁਰਾ ਚਾਹੁੰਦੇ ਆ। ਪਰ ਫਿਰ ਵੀ ਸਾਡੇ ਪੰਜਾਬ ਦੇ ਵਿੱਚ ਇਹੋ ਜਿਹੇ ਲੋਕ ਬਹੁਤ ਬੈਠੇ ਆ ਜਿਹੜੇ ਘੜੇ ਨਾਲ ਘੜਾ ਖੜਕਾ ਦਿੰਦੇ ਆ, ਇੱਟ ਨਾਲ ਇੱਟ ਖੜਕਾ ਦਿੰਦੇ ਆ। ਪਰ ਅਸੀਂ ਕਿਸੇ ਨੂੰ ਮਾੜਾ ਨਹੀਂ ਆਂਹਦੇ, ਪਰ ਜਿੰਨੇ ਕਲਾਕਾਰ ਜਾਂ ਬੀਬੀ ਕੰਗਨਾ ਰਣੌਤ ਸਾਨੂੰ ਮਾੜਾ ਦੱਸਣ ਤੇ ਲੱਗੇ ਹੋਏ ਆ, ਸਾਨੂੰ ਕੋਈ ਆਤੰਕਵਾਦੀ ਦੱਸਣ ਤੇ ਲੱਗਿਆ ਹੋਇਆ, ਕੋਈ ਸਾਡੇ ਬੱਚਿਆਂ ਦੀਆਂ ਨਸਲਾਂ ਬਰਬਾਦ ਕਰਨ ਤੇ ਲੱਗਿਆ ਹੋਇਆ, ਕੋਈ ਸਾਡੀਆਂ ਨਸਲਾਂ ਤਾਂ ਬਰਬਾਦ ਹੋ ਹੀ ਜਾਂਦੀਆਂ, ਬਾਹਰ ਜਾਂਦੇ ਰਹੇ ਅਸੀਂ।
ਅਸੀਂ ਨਸ਼ਿਆਂ 'ਚ ਤਬਾਹ ਹੋ ਗਏ, ਅਸੀਂ ਬੇਰੁਜ਼ਗਾਰੀ ਨਾਲ ਤਬਾਹ ਹੋ ਗਏ, ਅਸੀਂ ਹਸਪੀਟਲਾਂ 'ਚ ਤਬਾਹ ਹੋ ਗਏ। ਤੁਸੀਂ ਨਾ ਕਲਾਕਾਰਾਂ ਨੇ ਬਹੁਤ ਸਾਰਾ ਪੈਸਾ ਕਮਾਇਆ ਸਾਡੇ ਕੋਲੋਂ। ਜੇ ਤੁਸੀਂ ਵਾਕਈ ਕਿਸੇ ਮਾਂ ਦੇ ਜਾਏ ਆ ਨਾ, ਤਾਂ ਤੁਸੀਂ ਸਾਡਾ ਘਾਣ ਕਰਨ ਤੇ ਤਾਂ ਸਰਕਾਰਾਂ ਲੱਗੀਆਂ ਹੋਈਆਂ, ਤੁਸੀਂ ਸਾਨੂੰ ਬਚਾ ਕੇ ਵਿਖਾਓ। ਘਾਣ ਕਰਨ ਤੇ ਬਹੁਤ ਲੱਗੇ ਹੋਏ ਆ ਸਾਡਾ, ਸਾਨੂੰ ਮਾਰਨ ਤੇ ਬਹੁਤ ਸਿਆਸਤਾਂ ਲੱਗੀਆਂ ਹੋਈਆਂ, ਪਰ ਜੇ ਤੁਸੀਂ ਮਾਂ ਦੇ ਜਾਏ ਆ, ਵਾਕਈ ਮਾਂ ਦਾ ਦੁੱਧ ਪੀਤਾ, ਹਨੀ ਸਿੰਘ ਤੁਹਾਡੇ ਕੋਲ ਅਰਬਾਂ ਰੁਪਈਆ, ਸਾਨੂੰ ਬਚਾ ਕੇ ਵਿਖਾਓ, ਸਾਡੇ ਬੱਚਿਆਂ ਨੂੰ ਸਿੱਖਿਆ ਦਵਾ ਕੇ ਵਿਖਾਓ, ਸਾਡੇ ਬੱਚਿਆਂ ਨੂੰ ਰੁਜ਼ਗਾਰ ਦੇ ਕੇ ਵਿਖਾਓ। ਫੈਕਟਰੀਆਂ ਖੋਲ੍ਹ ਲਓ, ਸਾਡੇ ਬੱਚਿਆਂ ਨੂੰ ਰੁਜ਼ਗਾਰ ਦੇ ਦਿਓ, ਅਸੀਂ ਤੁਹਾਨੂੰ ਫਿਰ ਮੰਨਾਂਗੇ। ਤੇ ਤੈਨੂੰ ਅਸੀਂ ਮਾੜਿਆਂ ਤਾਂ ਗਿਣੀ ਜਾਂਦੇ ਆ, ਮਾੜਿਆਂ ਤਾਂ ਸਾਡਾ ਬਹੁਤ ਸਾਰੇ ਲੋਕ ਸੋਚੀ ਜਾਂਦੇ ਆ। ਪੰਜਾਬ ਦੇ ਲੋਕੋ, ਕਲਾਕਾਰ, ਮੰਤਰੀ ਔਰ ਇਹ ਜਿੰਨੇ ਵੀ ਤੁਸੀਂ ਇਹਨਾਂ ਦੇ ਝੰਡੇ ਚੱਕੇ ਹੋਏ ਆ, ਜਿਨ੍ਹਾਂ ਕਲਾਕਾਰਾਂ ਦੇ ਗਾਣੇ ਚੱਕੇ ਹੋਏ ਆ, ਜਿਹੜਾ ਮੰਤਰੀ ਆ ਉਹਨੂੰ ਵੋਟ ਤੱਕ ਸੀਮਿਤ ਰੱਖੋ ਤੇ ਆਪਦਾ ਕੰਮ ਲੈਣ ਤੱਕ ਸੀਮਿਤ ਰੱਖੋ। ਜਿਹੜਾ ਕਲਾਕਾਰ ਆ ਉਹਨੂੰ ਨਚਾਉਣ ਤੱਕ ਸੀਮਿਤ ਰੱਖੋ, ਉਹਨੂੰ ਆਪਦੇ ਫੋਨ ਤੱਕ ਸੀਮਿਤ ਰੱਖੋ, ਉਹਨੂੰ ਆਪਦੇ ਇਹਨਾਂ ਕਲਾਕਾਰਾਂ ਨੂੰ ਤੇ ਇਹਨਾਂ ਮੰਤਰੀਆਂ ਨੂੰ ਆਪਦੇ ਦਿਲ ਤੇ ਦਿਮਾਗ ਵਿੱਚ ਨਾ ਲੈ ਕੇ ਜਾਓ। ਮੇਰੀ ਇਹ ਤੁਹਾਨੂੰ ਹੱਥ ਜੋੜ ਕੇ ਬੇਨਤੀ ਆ, ਜੇਕਰ ਮੰਤਰੀਆਂ ਨੂੰ ਤੁਹਾਡੇ ਬੱਚਿਆਂ ਦਾ ਫਿਕਰ ਹੁੰਦਾ ਤੇ ਸ਼ਰਾਬ ਕਿੱਦੇ ਦੀ ਠੇਕਿਆਂ ਤੋਂ ਬੰਦ ਹੋ ਜਾਂਦੀ, ਇਹ ਵੀ ਇੱਕ ਨਸ਼ਾ। ਦੁਕਾਨਾਂ ਤੋਂ ਸਿਗਰਟਾਂ ਬੰਦ ਹੋ ਜਾਂਦੀਆਂ, ਇਹ ਵੀ ਇੱਕ ਨਸ਼ਾ। ਚਿੱਟਾ ਕਿੱਦੇ ਦਾ ਬੰਦ ਹੋ ਜਾਂਦਾ। ਯਾਦ ਰੱਖੋ, ਕੁਛ ਨਹੀਂ ਹੋ ਰਿਹਾ ਨਾ, ਲੁੱਟਾਂ ਖੋਹਾਂ ਹੋ ਰਹੀਆਂ ਨਾ, ਧੱਕੇਸ਼ਾਹੀਆਂ ਹੋ ਰਹੀਆਂ ਨਾ, ਸਰਕਾਰ ਤੁਹਾਡੀ ਨਹੀਂ ਬਣਦੀ। ਬਿਜ਼ਨਸਮੈਨਾਂ ਦੀ ਔਰ ਤਗੜੇ ਲੋਕਾਂ ਦੀ ਸਰਕਾਰ ਬਣਦੀ ਆ, ਇਹ ਯਾਦ ਰੱਖੋ। ਕਲਾਕਾਰ ਸਭ ਕੁਝ ਗਾ ਰਹੇ ਆ, ਕਦੇ ਇਹ ਤੁਹਾਡੇ ਬੱਚਿਆਂ ਬਾਰੇ ਇਹਨਾਂ ਨੇ ਕਦੇ ਕੁਝ ਸੋਚਿਆ? ਨਹੀਂ ਸੋਚਦੇ ਨਾ। ਫਿਰ ਤੁਸੀਂ ਇਹਨਾਂ ਨੂੰ ਕਿਉਂ ਇੰਨੀ ਤਾਂ ਐ ਅਰਸ਼ਾਂ ਤੇ ਲੈ ਜਾਂਦੇ ਆ? ਤੇ ਜਿਹੜਾ ਤੁਸੀਂ ਮੰਤਰੀਆਂ ਨੂੰ ਸੱਦ ਕੇ ਪੰਜ ਦਸ ਲੱਖ ਰੁਪਈਆ ਬਰਬਾਦ ਕਰਦੇ ਆ, ਉਹ ਆਪਦੇ ਪਿੰਡ ਦੇ ਵਿੱਚ ਵਿਕਾਸ ਕਰਿਆ ਕਰੋ। ਜਿਹੜਾ ਤੁਸੀਂ ਕਲਾਕਾਰਾਂ ਨੂੰ ਸੱਦ ਕੇ ਪੰਜ ਸੱਤ ਲੱਖ ਰੁਪਈਆ ਦਿੰਦੇ ਆ, ਉਹ ਕਿਸੇ ਦੇ ਮਕਾਨ ਪਾ ਦਿਆ ਕਰੋ ਜਾਂ ਆਪਦੇ ਪਰਿਵਾਰ ਮੈਂਬਰ ਦੇ ਕਿਸੇ ਦੇ ਨਾਮ ਕਰਾ ਦਿਆ ਕਰੋ। ਇਹ ਤੁਹਾਡੇ ਬੱਚਿਆਂ ਦੇ ਕੰਮ ਆਊਗਾ। ਆ ਕਲਾਕਾਰ ਤੇ ਮੰਤਰੀ ਤੁਹਾਡੇ ਬਾਰੇ ਕੀ ਸੋਚਦੇ ਆ, ਇਹ ਤੁਹਾਨੂੰ ਪਤਾ ਲੱਗ ਹੀ ਗਿਆ ਹੋਣਾ। ਤੇ ਜੇਕਰ ਭਰਾਵੋ ਮੈਂ ਕੁਝ ਗਲਤ ਬੋਲਤਾ ਹੋਵੇ, ਸਿਰ ਨਵਾ ਕੇ ਦੋਨੇ ਹੱਥ ਜੋੜ ਕੇ ਮਾਫੀ ਚਾਹੁੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਨੀ ਸਿੰਘ ਪੰਜਾਬ ਦੇ ਲੋਕਾਂ ਨੂੰ ਡੋਬਣ ਤੇ ਬਹੁਤ ਲੱਗੇ ਹੋਏ ਆ, ਕੰਗਨਾ ਰਣੌਤ ਡੋਬਣ ਤੇ ਬਹੁਤ ਲੱਗੇ ਹੋਏ ਆ। ਸਵਾਦ ਤਾਂ ਜੇ ਤੁਸੀਂ ਇਹਨਾਂ ਨੂੰ ਤਾਂਹ ਚੱਕਣ ਦੀ ਗੱਲ ਕਰੋ ਤਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।